Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਖੰਨਾ ਦੇ ਵਿੱਚ ਡੇਰਾ ਪ੍ਰਬੰਧਕਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਖੂਨੀ ਝੜਪ ਹੋਈ। ਹੁਸ਼ਿਆਰਪੁਰ ਤੋਂ ਚਾਰ ਵਾਰ ਮੈਂਬਰ ਪਾਰਲੀਮੈਂਟ ਰਹੇ ਕਮਲ ਚੌਧਰੀ ਦੀ ਹੋਈ ਮੌਤ। ਲੋਕ ਸਭਾ ਸਪੀਕਰ ਦੇ ਉੱਤੇ ਨਹੀਂ ਬਣੀ ਸਹਿਮਤੀ, ਕਾਂਗਰਸ ਨੇ ਕੇ ਸੁਰੇਸ਼ ਨੂੰ ਖੜਾ ਕੀਤਾ। ਦਿੱਲੀ ਦੇ ਵਿੱਚ ਪਾਣੀ ਦੀ ਖਾਤਰ ਹੜਤਾਲ ਦੇ ਉੱਤੇ ਬੈਠੀ ਆਤਿਸ਼ੀ ਆਈਸੀਯੂ ਦੇ ਵਿੱਚ ਭਰਤੀ। ਅਕਾਲੀ ਆਗੂਆਂ ਨੇ ਅਕਾਲੀ ਦਲ ਦੇ ਪ੍ਰਧਾਨ ਦੇ ਖਿਲਾਫ ਕੀਤੀ ਵੱਡੀ ਮੀਟਿੰਗ। ਸ਼੍ਰੋਮਣੀ ਕਮੇਟੀ ਨੇ ਜਾਰੀ ਕੀਤੇ ਨਵੇਂ ਨਿਯਮ। ਪ੍ਰਧਾਨ ਮੰਤਰੀ ਬਾਜੇਕੇ ਲੜੇਗਾ ਗਿੱਦੜਬਾਹਾ ਤੋਂ ਜ਼ਿਮਨੀ ਚੋਣ। ਕੇਜਰੀਵਾਲ ਨੂੰ ਨਹੀਂ ਮਿਲੇਗੀ ਹਾਲ ਦੀ ਘੜੀ ਜ਼ਮਾਨਤ। ਪੰਜਾਬ ਦੇ ਸੰਸਦ ਮੈਂਬਰਾਂ ਨੇ ਸਹੁੰ ਚੁੱਕੀ। ਤੇ ਆਖਰੀ ਖਬਰ, ਕਿਸਾਨਾਂ ਨੇ ਕਿਹਾ ਸ਼ੰਭੂ ਤੇ ਕਿਸਾਨ ਅੰਦੋਲਨ ਨੂੰ ਬਦਨਾਮ ਕਰਨ ਦੀ ਕੀਤੀ ਜਾ ਰਹੀ ਹੈ ਸਾਜ਼ਿਸ਼।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। Swarn Singh Tehna ਜੀ, ਇਹ ਖੂਨੀ ਝੜਪ ਦੀ ਕੀ ਖਬਰ ਆਈ ਹੈ?
ਦੇਖੋ ਜੀ, ਇਹ ਖਬਰ ਹੈ ਜਿਹੜੀ ਇਹ ਆਈ ਹੈਗੀ ਜੀ ਦੁਰਾਹਾ ਦੇ ਵੱਲੋਂ। ਦੁਰਾਹਾ ਦੇ ਵਿੱਚ ਪਿੰਡ ਹੈਗਾ ਜੀ ਬਿਲਾਸਪੁਰ, ਤੇ ਇੱਥੇ ਜ਼ਮੀਨੀ ਵਿਵਾਦ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਤੇ ਡੇਰਾ ਮਹੰਤ ਪ੍ਰਬੰਧਕਾਂ ਦੇ ਵਿੱਚ ਖੂਨੀ ਝੜਪ ਹੋਈ ਹੈ। ਜ਼ਮੀਨ ਦੇ ਉੱਤੇ ਕਬਜ਼ੇ ਦਾ ਰੌਲਾ ਹੈਗਾ, ਮਾਨਯੋਗ ਅਦਾਲਤ ਦੇ ਵਿੱਚ ਕੇਸ ਚੱਲ ਰਿਹਾ। ਬਿਲਾਸਪੁਰ ਪਿੰਡ ਦੇ ਵਿੱਚ ਵੀਹ ਏਕੜ ਤੋਂ ਵੱਧ ਜ਼ਮੀਨ ਹੈ ਜਿਹਦੇ ਰੌਲਾ ਚੱਲ ਰਿਹਾ, ਤੇ ਕਹਿੰਦੇ ਵੀ ਡੇਰਾ ਮਹੰਤ ਆ ਜਿਹੜੇ ਉਹ ਇਹ ਗੱਲ ਕਹਿੰਦੇ ਵੀ ਜ਼ਮੀਨ ਸਾਡੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੇ ਵੀ ਗੁਰੂ ਘਰ ਦੀ ਜ਼ਮੀਨ ਹੈ, ਜਿਹਦੇ ਕਰਕੇ ਇਹ ਅੱਜ ਆਹਮੋ ਸਾਹਮਣੇ ਹੋ ਗਈਆਂ ਦੋਵੇਂ ਧਿਰਾਂ, ਤੇ ਉਸ ਤੋਂ ਬਾਅਦ ਇਹ ਬਹੁਤ ਵੱਡੇ ਪੱਧਰ ਦੇ ਉੱਤੇ ਜ਼ਖਮੀ ਹੋਣ ਵਾਲੀ ਗੱਲ ਹੋ ਗਈ ਹੈ। ਤੇ ਅੱਜ ਪਤਾ ਲੱਗਾ ਜੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਿਹੜੇ ਜ਼ਖਮੀਆਂ ਦਾ ਹਾਲ ਚਾਲ ਪੁੱਛਣ ਵਾਸਤੇ ਹਸਪਤਾਲ ਦੇ ਵਿੱਚ ਪਹੁੰਚੇ ਆ, ਤੇ ਇਹਨਾਂ ਨੇ ਪੁਲਿਸ ਦੇ ਕੋਲੋਂ ਜਿਹੜੀ ਵਾਜਬ ਕਾਰਵਾਈ ਦੀ ਮੰਗ ਕੀਤੀ ਹੈ। ਡੀਐਸਪੀ ਨੇ ਕਿਹਾ ਜੀ ਅਸੀਂ ਇਸ ਮਾਮਲੇ ਦੀ ਪੜਤਾਲ ਕਰ ਰਹੇ ਹਾਂ। ਉੱਨੀ ਸੌ ਸੱਠ ਤੋਂ ਇਸ ਜ਼ਮੀਨ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜ਼ਮੀਨ ਦੀ ਜ਼ਮੀਨ ਦੇ ਨਾਲ ਜੋੜਿਆ ਜਾਣ ਲੱਗਾ ਸੀਗਾ, ਤੇ ਕਾਫੀ ਲੰਮੇ ਸਮੇਂ ਤੋਂ ਕੇਸ ਚੱਲ ਰਿਹਾ। ਹਾਈ ਕੋਰਟ ਦੇ ਵਿੱਚ ਕੇਸ ਹੈ। ਅਦਾਲਤ ਨੇ ਸ਼੍ਰੋਮਣੀ ਕਮੇਟੀ ਨੂੰ ਕਬਜ਼ਾ ਕਰਨ ਦੇ ਆਦੇਸ਼ ਜਾਰੀ ਨਹੀਂ ਕੀਤੇ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਹਥਿਆਰ ਤੇ ਟਰੈਕਟਰ ਲੈ ਕੇ ਜ਼ਬਰਦਸਤੀ ਜ਼ਮੀਨ ਦੇ ਵਿੱਚ ਘੁਸ ਗਏ ਆ, ਤੇ ਇਹ ਗੱਲ ਕਹੀ ਆ ਮਹੰਤਾਂ ਨੇ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਗੱਲ ਕਹੀ ਹੈ ਕਿ ਜ਼ਿਆਦਤੀ ਦੂਜੀ ਧਿਰ ਦੇ ਵੱਲੋਂ ਕੀਤੀ ਗਈ ਹੈ ਜੀ।
ਅੱਛਾ, ਹੁਸ਼ਿਆਰਪੁਰ ਜ਼ਿਲ੍ਹੇ ਦੇ ਜਿਹੜੇ ਸਿਆਸੀ ਲੈਜੈਂਡ ਬਲਵੀਰ ਸਿੰਘ ਚੌਧਰੀ ਦੇ ਸੁਪੁੱਤਰ ਕਮਲ ਚੌਧਰੀ ਦੀ ਮੌਤ ਹੋ ਗਈ ਹੈ, ਜਿਹੜੇ ਐਜੂਕੇਸ਼ਨ ਅਦਾਰਿਆਂ ਦੇ ਕਈਆਂ ਦੇ ਵਿੱਚ ਇਨਵੋਲਵ ਸਨ।
ਬਿਲਕੁਲ ਜੀ ਬਿਲਕੁਲ, ਇਹ ਗੱਲ ਸੱਚੀ ਹੈ ਤੇ ਬੜੇ ਦੁੱਖ ਦੀ ਗੱਲ ਹੈ ਜੀ। ਹੁਸ਼ਿਆਰਪੁਰ ਤੋਂ ਚਾਰ ਵਾਰ ਲੋਕ ਸਭਾ ਸੰਸਦ ਮੈਂਬਰ ਰਹੇ ਆ ਕਮਲ ਚੌਧਰੀ। ਅੱਜ ਇਹਨਾਂ ਦਾ ਦੇਹਾਂਤ ਹੋ ਗਿਆ, ਅੱਜ ਇਹਨਾਂ ਦੀ ਮੌਤ ਹੋ ਗਈ ਆ। ਦਿੱਲੀ ਦੇ ਵਿੱਚ ਇਹਨਾਂ ਦਾ ਆਪਣੇ ਘਰ ਦੇ ਵਿੱਚ ਦੇਹਾਂਤ ਹੋਇਆ। ਪਿਛਲੇ ਕਾਫੀ ਲੰਮੇ ਸਮੇਂ ਤੋਂ ਬਿਮਾਰ ਸੀ। ਕਮਲ ਚੌਧਰੀ ਸਾਹਿਬ ਛਿਹੱਤਰ ਵਰ੍ਹਿਆਂ ਦੇ ਸੀ। ਪਰਿਵਾਰ ਦੇ ਵਿੱਚ ਪਤਨੀ, ਪੁੱਤ ਤੇ ਧੀ ਹੈਗੇ ਆ। ਇਹਨਾਂ ਦਾ ਅੰਤਿਮ ਸੰਸਕਾਰ ਆ ਜਿਹੜਾ ਇਹ ਅੱਜ ਕਰ ਦਿੱਤਾ ਗਿਆ ਜੀ ਦਿੱਲੀ ਦੇ ਲੋਧੀ ਸ਼ਮਸ਼ਾਨ ਘਾਟ ਦੇ ਵਿੱਚ, ਲੋਧੀ ਰੋਡ ਸ਼ਮਸ਼ਾਨ ਘਾਟ ਤੇ। ਤੇ ਕਮਲ ਚੌਧਰੀ ਸਿਆਸਤ ਦੇ ਵਿੱਚ ਆਉਣ ਤੋਂ ਪਹਿਲਾਂ ਭਾਰਤੀ ਹਵਾਈ ਫੌਜ ਦੇ ਵਿੱਚ ਸਿੰਘ ਸਾਹਿਬ ਲੜਾਕੂ ਪਾਇਲਟ ਵੀ ਸੀਗੇ।
ਇਹ ਤਿੰਨ ਵਾਰ ਕਾਂਗਰਸ ਦੀ ਟਿਕਟ ਦੇ ਉੱਤੇ ਤੇ ਇੱਕ ਵਾਰ ਭਾਜਪਾ ਦੀ ਟਿਕਟ ਦੇ ਉੱਤੇ ਲੋਕ ਸਭਾ ਦੇ ਮੈਂਬਰ ਬਣੇ ਸੀਗੇ ਤੇ ਇਹਨਾਂ ਦੇ ਪਿਤਾ ਬਲਵੀਰ ਸਿੰਘ ਆ ਜਿਹੜੇ, ਉਹ ਵੀ ਐਮਪੀ ਰਹੇ ਆ ਤੇ ਵਿਧਾਇਕ ਵੀ ਰਹੇ ਆ ਜੀ।
ਅੱਛਾ, ਹੁਣ ਲੋਕ ਸਭਾ ਦੇ ਸਪੀਕਰ ਪਿੱਛੇ ਸਰਕਾਰ ਟੁੱਟੇਗੀ?
ਨਹੀਂ, ਅਸਲ ਵਿੱਚ ਟੁੱਟੇਗੀ ਤਾਂ ਨਹੀਂ ਜੀ, ਪਰ ਰੇੜਕਾ ਬਰਕਰਾਰ ਆ। ਇਹ ਰੇੜਕਾ ਮੇਰਾ ਖਿਆਲ ਆ ਵੀ ਮੁੱਕੇਗਾ ਨਹੀਂ। ਮੈਨੂੰ ਲੱਗਦਾ ਜੀ ਕਿ ਇਸ ਰੇੜਕੇ ਦੇ ਵਿੱਚ ਵਾਧਾ ਹੋਈ ਜਾਣਾ। ਉਹਦਾ ਕਾਰਨ ਇਹ ਆ ਵੀ ਜਿਹੜੀ ਇਸ ਇਸ ਵੇਲੇ ਐਨਡੀਏ ਧਿਰ ਆ, ਉਹ ਚਾਹੁੰਦੀ ਜੀ ਕਿ ਸਪੀਕਰ ਸਾਡਾ ਹੋਵੇ, ਜਿਹੜੀ ਦੂਜੀ ਧਿਰ ਆ ਉਹ ਕਹਿੰਦੀ ਨਾ, ਇੱਦਾਂ ਹੋ ਨਹੀਂ ਸਕਦਾਗਾ। ਸੋ ਇਸ ਮਾਮਲੇ ਦੇ ਉੱਤੇ ਰੇੜਕਾ ਬਣਿਆ ਪਿਆ। ਅੱਜ ਇੱਕ ਵਾਰ ਫਿਰ ਓਮ ਬਿਰਲਾ, ਜਿਹੜੇ ਕਿ ਪਿਛਲੀ ਵਾਰ ਵੀ ਲੋਕ ਸਭਾ ਦੇ ਸਪੀਕਰ ਸੀਗੇ, ਉਹਨਾਂ ਨੂੰ ਐਨਡੀਏ ਦੇ ਵੱਲੋਂ ਆਪਣਾ ਜਿਹੜਾ ਉਹ ਬਣਾਇਆ ਗਿਆ ਉਮੀਦਵਾਰ ਕਹਿ ਦਈਏ ਜਾਂ ਵੀ ਸਪੀਕਰ ਦੇ ਲਈ ਚਿਹਰਾ ਪੇਸ਼ ਕੀਤਾ ਗਿਆ। ਪਰ ਇਸ ਗੱਲ ਦੇ ਉੱਤੇ ਕਾਟਾ ਫੇਰ ਦਿੱਤਾ। ਕਾਟਾ ਫੇਰਿਆ ਹੈਗਾ ਜੀ ਕਾਂਗਰਸ ਨੇ ਤੇ ਬਾਕੀ ਪਾਰਟੀਆਂ ਨੇ। ਕਾਂਗਰਸ ਨੇ ਆਪਣੇ ਵੱਲੋਂ ਪਤਾ ਲੱਗਾ ਜੀ ਕੇ ਸੁਰੇਸ਼, ਜਿਹੜੇ ਕਿ ਕੇਰਲ ਤੋਂ ਮੈਂਬਰ ਪਾਰਲੀਮੈਂਟ ਹੈ, ਉਹਨਾਂ ਨੂੰ ਉਮੀਦਵਾਰ ਦੇ ਤੌਰ ਦੇ ਉੱਤੇ ਖੜਾ ਕਰਤਾ। ਹੁਣ ਕੱਲ ਨੂੰ ਵੋਟਾਂ ਪੈਣਗੀਆਂ, ਲੋਕ ਸਭਾ ਦਾ ਸਪੀਕਰ ਕੌਣ ਹੋਊ ਕੱਲ ਨੂੰ ਪਤਾ ਲੱਗੂਗਾ। ਪਰ ਇੰਨੀ ਕੁ ਜਾਣਕਾਰੀ ਮੈਨੂੰ ਜ਼ਰੂਰ ਪਤਾ ਲੱਗੀ ਹੈ ਵੀ ਅਸਲ ਦੇ ਵਿੱਚ ਕਾਂਗਰਸ ਚਾਹੁੰਦੀ ਜੀ ਕਿ ਡਿਪਟੀ ਸਪੀਕਰ ਸਾਡਾ ਹੋਵੇ, ਲੋਕ ਸਭਾ 'ਚ ਡਿਪਟੀ ਸਪੀਕਰ ਸਾਡਾ ਹੋਵੇ, ਪਰ ਐਨਡੀਏ ਕੁਝ ਦੇ ਕੇ ਰਾਜੀ ਨਹੀਂ ਹੈ ਜੀ।
ਟਹਿਣਾ ਜੀ, ਜਿਹੜੀ ਕੱਲ ਤੁਸੀਂ ਗੱਲ ਦੱਸੀ ਸੀ ਦਿੱਲੀ 'ਚ ਪਾਣੀ ਦੇ ਸੰਕਟ ਦੀ, ਉਹ ਸੰਕਟ ਤਾਂ ਵੱਧ ਰਿਹਾ, ਲੋਕ ਤਾਂ ਪਾਣੀ ਲਈ ਹੁਣ ਤਰਸ ਰਹੇ ਨੇ ਉੱਥੇ। ਤੇ ਜਿਹੜੀ ਬੈਠੇ ਸੀ ਭੁੱਖ ਹੜਤਾਲ ਦੇ ਉੱਤੇ ਬੀਬੀ ਆਤਸ਼ੀ ਜੀ, ਉਹ ਕਹਿੰਦੇ ਬਿਮਾਰ ਬਹੁਤ ਹੋ ਗਏ, ਹਸਪਤਾਲ ਦਾਖਲ ਨੇ ਉਹ।
ਹਾਂ ਬਿਲਕੁਲ ਜੀ ਬਿਲਕੁਲ, ਉਹ ਹਸਪਤਾਲ ਦੇ ਵਿੱਚ ਦਾਖਲ ਕਰਵਾਏ ਗਏ ਆ। ਆਤਸ਼ੀ ਜਿਹੜੇ ਕਿ ਦਿੱਲੀ ਦੇ ਮੰਤਰੀ ਨੇ, ਉਹ ਆਪਾਂ ਕੱਲ ਵੀ ਗੱਲ ਕੀਤੀ ਸੀ ਵੀ ਭਾਈ ਪਿਛਲੇ ਚਾਰ ਪੰਜ ਦਿਨਾਂ ਤੋਂ ਹੜਤਾਲ ਤੇ ਬੈਠੇ ਆ ਤੇ ਅੱਜ ਉਹਨਾਂ ਦੀ ਸਿਹਤ ਜ਼ਿਆਦਾ ਖਰਾਬ ਹੋ ਗਈ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਦਿੱਲੀ ਨੂੰ ਹਰਿਆਣਾ ਉਹਦੇ ਹਿੱਸੇ ਦਾ ਪਾਣੀ ਨਹੀਂ ਜਾਰੀ ਕਰ ਰਿਹਾ, ਜਿਹਦੇ ਕਰਕੇ ਲੋਕਾਂ ਦੀ ਮਦਦ ਹੋਵੇ ਤੇ ਇਹ ਸਰਕਾਰ ਝੁਕੇ, ਤੇ ਇਸ ਕਰਕੇ ਉਹਨਾਂ ਨੇ ਕਿਹਾ ਸੀ ਜੀ ਕਿ ਮੈਂ ਇਸ ਵੇਲੇ ਭੁੱਖ ਹੜਤਾਲ ਤੇ ਬੈਠੀ ਆ। ਪਰ ਉਹਨਾਂ ਦੀ ਕਹਿੰਦੇ ਪੇਸ਼ ਨਹੀਂ ਚੱਲੀ, ਪੇਸ਼ ਨਹੀਂ ਚੱਲੀ, ਇਸ ਕਰਕੇ ਭਾਈ ਅੱਜ ਉਹਨਾਂ ਦੀ ਕਹਿੰਦੇ ਸ਼ੂਗਰ ਘਟ ਗਈ ਹੈ ਤੇ ਕਈ ਸਿਹਤ ਦੀਆਂ ਸਮੱਸਿਆਵਾਂ ਹੋਰ ਆ ਗਈਆਂ, ਜਿਹਦੇ ਕਰਕੇ ਪਤਾ ਲੱਗਾ ਜੀ ਕਿ ਉਹਨਾਂ ਨੂੰ ਅੱਜ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤੇ ਇਸ ਵੇਲੇ ਆਪਾਂ ਜਦੋਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤਾਂ ਉਹ ਹੈਗੇ ਜੀ ਆਈ ਸੀ ਯੂ ਦੇ ਵਿੱਚ ਭਰਤੀ। ਇਸ ਵੇਲੇ ਜਿਹੜੇ ਆਤਸ਼ੀ ਹੋਰੀਆਂ ਇਹ ਆਈ ਸੀ ਯੂ ਦੇ ਵਿੱਚ ਭਰਤੀ ਆ। ਆਮ ਆਦਮੀ ਪਾਰਟੀ ਇਹ ਗੱਲ ਕਹਿ ਰਹੀ ਹੈ ਕਿ ਭਾਈ ਜ਼ਿਆਦਤੀ ਕੀਤੀ ਜਾ ਰਹੀ ਹੈ। ਦੂਜੀਆਂ ਧਿਰਾਂ ਇਹ ਗੱਲ ਕਹਿਣਗੀਆਂ ਵੀ ਭਾਈ ਇਹ ਡਰਾਮਾਬਾਜ਼ੀ ਡਰਾਮੇਬਾਜ਼ੀ ਸਰਕਾਰ ਆ, ਇਹ ਡਰਾਮੇ ਤੋਂ ਬਿਨਾਂ ਹੋਰ ਕਰਦੀ ਕੁਝ ਨਹੀਂ, ਇਹਨਾਂ ਨੂੰ ਸਿਰਫ ਤੇ ਸਿਰਫ ਨੌਟੰਕੀ ਸੁਝਦੀ ਹੈ। ਸੋ ਇਸ ਤਰੀਕੇ ਦੀ ਇਸ ਵੇਲੇ ਗੱਲਾਂ ਬਾਤਾਂ ਚੱਲ ਰਹੀਆਂ ਜੀ।
ਪਰ ਦਿੱਲੀ ਦੇ ਵਿੱਚ ਭਾਜਪਾ ਦਾ ਬੋਲਬਾਲਾ ਹੈ ਅਤੇ ਹਰਿਆਣਾ ਭਾਜਪਾ ਦਾ ਸੈਂਟਰ ਰਿਹਾ, ਹਰਿਆਣੇ ਵਾਲਿਆਂ ਦੀ ਕੀ ਮਜ਼ਾਲ ਕਿ ਦਿੱਲੀ ਨੂੰ ਪਾਣੀ ਨਾ ਦੇਣ, ਹੋ ਕੀ ਰਿਹਾ?
ਦੇਖੋ ਜੀ, ਗੱਲ ਇਹ ਆ ਕਿ ਉਹ ਕਹਿੰਦੇ ਵੀ ਭਾਈ ਅਸੀਂ ਆਪਣੇ ਤੁਹਾਡੇ ਹਿੱਸੇ ਦਾ ਪਾਣੀ ਤੁਹਾਨੂੰ ਛੱਡਦੇ ਹਾਂ। ਇਹ ਕਹਿੰਦੇ ਜਿੰਨੀ ਸਾਨੂੰ ਲੋੜ ਆ ਤੇ ਜੋ ਨਿਯਮਾਂ ਦੇ ਮੁਤਾਬਕ ਪਾਣੀ ਤੁਸੀਂ ਛੱਡਦੇ ਨਹੀਂ। ਦਿੱਲੀ ਦੀ ਸਰਕਾਰ ਆ ਜਿਹੜੀ, ਉਹ ਇਹ ਗੱਲ ਕਹਿੰਦੀ ਕਿ ਬੀਜੇਪੀ ਦੇ ਵੱਲੋਂ ਜ਼ਿਆਦਤੀ ਕੀਤੀ ਜਾ ਰਹੀ ਹੈ ਵੀ ਸਰਕਾਰ ਕਿਉਂਕਿ ਇੱਥੇ ਸਾਡੀ ਆ।
ਬੀਜੇਪੀ ਇਹ ਗੱਲ ਕਹਿੰਦੀ ਆ ਵੀ ਭਾਈ ਅਸੀਂ ਤਾਂ ਸਬਕਾ ਸਾਥ ਤੇ ਸਬਕਾ ਵਿਕਾਸ ਦੇ ਨਾਲ ਚੱਲਦੇ ਆ, ਤੁਹਾਡੇ ਕੋਲੇ ਡਰਾਮੇਬਾਜ਼ੀ ਤੋਂ ਬਿਨਾਂ ਹੈ ਕੁਝ ਨਹੀਂਗਾ। ਬੀਜੇਪੀ ਕਹਿੰਦੀ ਵੀ ਐਕਟਿੰਗ ਕੀਤੀ ਜਾ ਰਹੀ ਹੈ ਇਹਨਾਂ ਦੇ ਵੱਲੋਂ। ਆਮ ਆਦਮੀ ਪਾਰਟੀ ਕਹਿੰਦੇ ਅਸੀਂ ਹੱਕ ਸੱਚ ਦੀ ਲੜਾਈ ਲੜ ਰਹੇ ਹਾਂ। ਇਹ ਗੱਲ ਸੱਚੀ ਹੈ ਕਿ ਭਾਈ ਦਿੱਲੀ ਦੇ ਵਿੱਚ ਪਾਣੀ ਦੀ ਬਹੁਤ ਵੱਡੀ ਕਿੱਲਤ ਆ। ਚਲੋ ਕਿੱਲਤ ਤਾਂ ਜਿਸ ਤਰੀਕੇ ਦੇ ਨਾਲ ਪਾਣੀ ਦੀ ਬਰਬਾਦੀ ਅਸੀਂ ਪੰਜਾਬ 'ਚ ਕਰੀ ਜਾਂਦੇ ਹਾਂ, ਮੈਨੂੰ ਲੱਗਦਾ ਵੀ ਜਿਵੇਂ ਆਉਂਦੇ ਸਮੇਂ 'ਚ ਪੈਟਰੋਲ ਪੰਪਾਂ ਤੇ ਤੇਲ ਮਿਲਦਾ, ਕਿਤੇ ਪੰਜਾਬ 'ਚ ਵੀ ਪਾਣੀ ਇਉਂ ਨਾ ਲੱਭਣਾ ਪਵੇ, ਪਰ ਦਿੱਲੀ ਦੇ ਵਿੱਚ ਮਹਾਨਗਰਾਂ ਦੇ ਵਿੱਚ ਪਾਣੀ ਦੀ ਸਥਿਤੀ ਕਾਫੀ ਕਮਜ਼ੋਰ ਹੈ।
ਅੱਛਾ, ਕੇਜਰੀਵਾਲ ਨੂੰ ਫਿਰ ਛੱਡਿਆ ਨਹੀਂ ਉਹਨਾਂ ਨੇ, ਜ਼ਮਾਨਤ ਦਿੱਤੀ ਨਹੀਂ ਹੈ ਜੀ?
ਹਾਂ ਬਿਲਕੁਲ ਜੀ ਬਿਲਕੁਲ, ਉਹਨਾਂ ਨੂੰ ਛੱਡਿਆ ਨਹੀਂ, ਜ਼ਮਾਨਤ ਨਹੀਂ ਦਿੱਤੀ। ਤੇ ਮੈਨੂੰ ਲੱਗਦਾ ਜੀ ਕਿ ਇਸ ਮਾਮਲੇ ਦੇ ਉੱਤੇ ਜਿਸ ਤਰੀਕੇ ਦੇ ਨਾਲ ਪਹਿਲਾਂ ਖੁਸ਼ੀਆਂ ਮਨਾ ਲਈਆਂ, ਭੰਗੜੇ ਭੁੰਗੜੇ ਬਹੁਤ ਪਾ ਲਏ ਸੀਗੇ, ਉਹ ਮੇਰਾ ਖਿਆਲ ਹੈ ਵੀ ਕਾਲੇ ਕਦਮੀ ਸਾਰਾ ਕੁਝ ਹੋ ਗਿਆ, ਮੈਨੂੰ ਇਹ ਲੱਗਦਾ ਹੁਣ ਇਸ ਵੇਲੇ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਖੁਸ਼ੀਆਂ ਮਨਾਈਆਂ ਗਈਆਂ, ਉਹਨਾਂ ਖੁਸ਼ੀਆਂ ਦੇ ਵਿੱਚ ਹੁਣ ਨਵਾਂ ਮੋੜ ਇਹ ਆ ਗਿਆ ਵੀ ਭਾਈ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਕਹਿੰਦੇ ਸੀ ਵੀ ਭਾਈ ਉਹ ਤਾਂ ਬਾਹਰ ਆ ਹੀ ਜਾਣੇ ਆ, ਬਾਹਰ ਆਏ ਹੀ ਲਓ, ਬਾਹਰ ਆਉਣ ਤੋਂ ਕੋਈ ਰੋਕ ਨਹੀਂ ਸਕਦਾਗਾ, ਤੇ ਉਹ ਰੋਕ ਲੱਗ ਗਈ ਆ, ਕਿਉਂਕਿ ਦਿੱਲੀ ਦੀ ਰਾਊਜ਼ ਐਵੀਨਿਊ ਕੋਰਟ ਦੇ ਵੱਲੋਂ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਆ ਜਿਹੜੀ ਉਹ ਮਨਜ਼ੂਰ ਕਰ ਲਈ ਗਈ। ਈਡੀ ਦੇ ਵੱਲੋਂ ਦਿੱਲੀ ਹਾਈ ਕੋਰਟ ਦਾ ਦਰਵਾਜ਼ਾ ਖੜਕਾ ਦਿੱਤਾ ਗਿਆ ਵੀ ਭਾਈ ਇਹ ਗੱਲ ਮਨਜ਼ੂਰ ਨਹੀਂ ਸਾਨੂੰ। ਸੋ ਉਸ ਤੋਂ ਬਾਅਦ ਕੇਜਰੀਵਾਲ ਦੇ ਵਕੀਲਾਂ ਨੇ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ। ਸੁਪਰੀਮ ਕੋਰਟ ਨੇ ਇਹ ਗੱਲ ਕਹਿਤੀ ਵੀ ਜਿੰਨੀ ਦੇਰ ਤੱਕ ਹਾਈ ਕੋਰਟ ਹਾਂ ਜਾਂ ਨਾ ਦਾ ਫੈਸਲਾ ਨਹੀਂ ਕਰਦੀ, ਅਸੀਂ ਇਹਦੇ ਉੱਤੇ ਕੀ ਐਕਸ਼ਨ ਲੈ ਲਈਏ। ਸੋ ਗੱਲ ਉੱਥੇ ਦੀ ਉੱਥੇ ਖੜ ਗਈ। ਤੇ ਹੁਣ ਨਵੀਂ ਜਾਣਕਾਰੀ ਆ ਗਈ ਹੈ ਵੀ ਅੱਜ ਦਿੱਲੀ ਹਾਈ ਕੋਰਟ ਨੇ ਗੱਲ ਕਹਿਤੀ ਹੈ ਕਿ ਹੇਠਲੀ ਅਦਾਲਤ ਦੇ ਵੱਲੋਂ ਇੱਕ ਪਾਸੜ ਗੱਲ ਕਹਿ ਲਈਏ ਜਾਂ ਆਪਾਂ ਕਹਿ ਲਈਏ ਵੀ ਭਾਈ ਵਿਵੇਕ ਦੀ ਸਹੀ ਵਰਤੋਂ ਨਹੀਂ ਕੀਤੀ ਗਈ, ਜਿਹਦੇ ਕਰਕੇ ਇਹ ਫੈਸਲਾ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਜੀ ਕਿ ਇਸ ਜ਼ਮਾਨਤ ਦੇ ਉੱਤੇ ਰੋਕ ਲਾਈ ਜਾਂਦੀ ਹੈ, ਰੋਕ ਬਰਕਰਾਰ ਰਹੇਗੀ। ਸੋ ਵੇਹਨੇ ਵੀ ਭਾਈ ਹੁਣ ਕੇਜਰੀਵਾਲ ਦੇ ਵਕੀਲ ਸੁਪਰੀਮ ਕੋਰਟ ਦਾ ਦਰਵਾਜ਼ਾ ਕਦੋਂ ਖੜਕਾਉਂਦੇ ਆ, ਪਰ ਹੁਣ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣ ਤੋਂ ਬਿਨਾਂ ਚਾਰਾ ਕੋਈ ਨਹੀਂ ਗਾ ਜੀ।
ਸੋ ਹਾਈ ਕੋਰਟ ਨੇ ਕਹਿ ਤਾ ਵੀ ਜ਼ਮਾਨਤ ਨਹੀਂ ਹੋਵੇਗੀ।
ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਕਹਿਤਾ ਜੀ।
ਤੇ ਕੋਈ ਗਰਾਊਂਡਸ ਦੱਸੀਆਂ ਹੋਣੀਆਂ ਨੇ ਜਿਨ੍ਹਾਂ ਨੂੰ ਚੈਲੰਜ ਕੀਤਾ ਜਾਏਗਾ ਸੁਪਰੀਮ ਕੋਰਟ 'ਚ?
ਦੇਖੋ ਬਿਲਕੁਲ ਜੀ, ਉਹ ਤਾਂ ਉਹਨਾਂ ਦੇ ਵਕੀਲਾਂ ਦਾ ਕੰਮ ਆ ਜੀ। ਅਰਵਿੰਦ ਕੇਜਰੀਵਾਲ ਦੇ ਵਕੀਲ ਆ ਜਿਹੜੇ, ਉਹ ਸੁਪਰੀਮ ਕੋਰਟ ਦੇ ਵਿੱਚ ਕੀ ਤਰਕ ਪੇਸ਼ ਕਰਦੇ, ਕੀ ਤੱਥ ਪੇਸ਼ ਕਰਦੇ, ਕੀ ਕਹਿੰਦੇ ਕੀ ਨਹੀਂ ਕਹਿੰਦੇ, ਕਿਉਂਕਿ ਉਹਨਾਂ ਨੇ ਬੇਸ ਬਣਾਉਣਾ ਹੈਗਾ ਜੀ। ਜਦੋਂ ਲੋਅਰ ਕੋਰਟ ਨੇ ਆਪਣਾ ਫੈਸਲਾ ਸੁਣਾਤਾ ਤੇ ਵਿਰੋਧ ਕਰਨ ਵਾਲਿਆਂ ਨੇ ਇਹ ਫੈਸਲਾ ਮੰਨਣ ਦੀ ਗੱਲ ਕਰਨੀ ਆ ਤੇ ਭਾਈ ਤੁਸੀਂ ਜੋ ਹਾਈ ਕੋਰਟ ਨੇ ਗੱਲ ਕਹੀ ਆ ਤੇ ਉਸ ਗੱਲ ਦੇ ਉੱਤੇ ਅਮਲ ਕੀਤਾ ਜਾਵੇ। ਸੋ ਵੇਹਨੇ ਵੀ ਭਾਈ ਲੋਅਰ ਕੋਰਟ ਦੀ ਗੱਲ ਨੂੰ ਮੰਨਿਆ ਜਾਂਦਾ ਜਾਂ ਹਾਈ ਕੋਰਟ ਦੀ ਗੱਲ ਨੂੰ ਮਾਨਯੋਗ ਅਦਾਲਤ ਦੇ ਵੱਲੋਂ ਮੰਨਿਆ ਜਾਂਦਾ ਜੀ।
ਅੱਛਾ, ਦੂਜੀ ਦੂਜੀ ਜਿਹੜੀ ਗੱਲ ਆ ਵੀ ਅਕਾਲੀ ਆਗੂ ਨੇ ਜਿਹੜੇ ਉਹ ਲੀਡਰ ਦੇ ਖਿਲਾਫ ਇਕੱਠੇ ਹੋ ਰਹੇ ਨੇ।
ਬਿਲਕੁਲ ਜੀ, ਉਹ ਇਕੱਠੇ ਹੋ ਹੀ ਗਏ ਇੱਕ ਤਰੀਕੇ ਦੇ ਨਾਲ, ਕਿਉਂਕਿ ਅੱਜ ਜਿਹੜੀ ਖਬਰ ਆਈ ਹੈ ਉਹ ਅਕਾਲੀ ਦਲ ਦੇ ਵਾਸਤੇ ਕੋਈ ਬਹੁਤ ਹੀ ਸ਼ੁਭ ਸ਼ਗਨ ਵਾਲੀ ਗੱਲ ਨਹੀਂ। ਸੁਰਜੀਤ ਸਿੰਘ ਰਖੜਾ, ਪ੍ਰੇਮ ਸਿੰਘ ਚੰਦੂਮਾਜਰਾ, ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਜਗੀਰ ਕੌਰ, ਪਰਮਿੰਦਰ ਸਿੰਘ ਢੀਂਡਸਾ, ਉਧਰ ਪਤਾ ਲੱਗਾ ਜੀ ਕਿ ਆ ਬੀਬੀ ਕਿਰਨ ਜੋਤ ਜੋਤ ਕੌਰ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਹੋਰ ਜਿਹੜੇ ਅਕਾਲੀ ਦਲ ਦੇ ਆਗੂ ਆ, ਚਰਨਜੀਤ ਸਿੰਘ ਬਰਾੜ ਸਮੇਤ ਅੱਜ ਦਰਜਨਾਂ ਦੀ ਗਿਣਤੀ ਦੇ ਵਿੱਚ ਸੀਨੀਅਰ ਅਕਾਲੀ ਆਗੂਆਂ ਨੇ ਜਲੰਧਰ ਦੇ ਵਿੱਚ ਮੀਟਿੰਗ ਕੀਤੀ ਹੈ।
ਇਹਦੇ ਵਿੱਚ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਲਾਹੁਣ ਦੀ ਮੰਗ ਕੀਤੀ ਹੈ। ਇਹਨਾਂ ਨੇ ਇਹ ਗੱਲ ਕਹੀ ਹੈ ਕਿ ਸੁਖਬੀਰ ਸਿੰਘ ਬਾਦਲ ਆ ਜਿਹੜੇ ਉਹ ਇਸ ਵੇਲੇ ਵੱਡਾ ਚਿਹਰਾ ਦਿਖਾਉਣ ਤੇ ਤਿਆਗ ਦੀ ਭਾਵਨਾ ਦਾ ਸਬੂਤ ਪੇਸ਼ ਕਰਨ ਤੇ ਉਹ ਅਸਤੀਫਾ ਦੇ ਕੇ ਤੇ ਪਾਰਟੀ ਦੀ ਮਜ਼ਬੂਤੀ ਦੇ ਵਿੱਚ ਯੋਗਦਾਨ ਪਾਉਣ। ਪ੍ਰੇਮ ਸਿੰਘ ਚੰਦੂਮਾਜਰਾ ਦੇ ਨਾਲ ਸਿਕੰਦਰ ਸਿੰਘ ਮਲੂਕਾ ਹੋਰੀ ਵੀ ਬੈਠੇ ਸੀਗੇ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਦੇਖੋ, ਇਸ ਗੱਲ ਨੂੰ ਸੋਚਣ ਤੇ ਵਿਚਾਰਨ ਦੀ ਲੋੜ ਆ ਵੀ ਭਾਈ ਅਸੀਂ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਇੰਨੀ ਨਿਮਾਣ ਦੇ ਵੱਲ ਕਿਉਂ ਗਏ ਆ, ਸਤਾਰਾਂ ਤੋਂ ਲੈ ਕੇ ਚੌਵੀ ਤੱਕ ਸਾਡਾ ਬੁਰਾ ਹਾਲ ਤੇ ਮੌਕੇ ਦਿਹਾੜੇ ਕਿਉਂ ਹੋਏ ਆ। ਇਹਨਾਂ ਨੇ ਤਾਂ ਇਹ ਵੀ ਗੱਲ ਕਹਿਤੀ ਆ ਵੀ ਇੱਕ ਜੁਲਾਈ ਨੂੰ ਅਸੀਂ ਦਰਬਾਰ ਸਾਹਿਬ ਜਾਵਾਂਗੇ, ਮੱਥਾ ਟੇਕਾਂਗੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕ ਮੰਗ ਪੱਤਰ, ਪਛਤਾਵਾ ਪੱਤਰ ਸੌਂਪਾਂਗੇ, ਪਸ਼ਚਾਤਾਪ ਪੱਤਰ ਸੌਂਪਾਂਗੇ ਵੀ ਭਾਈ ਅਕਾਲੀ ਦਲ ਦੇ ਵੱਲੋਂ ਅਤੀਤ ਦੇ ਵਿੱਚ ਜੋ ਵੀ ਗਲਤੀਆਂ ਹੋਈਆਂ ਜਾਣੇ ਜਾਂ ਅਣਜਾਣੇ ਦੇ ਵਿੱਚ ਅਸੀਂ ਉਹਨਾਂ ਦੇ ਲਈ ਮਾਫੀ ਮੰਗਦੇ ਹਾਂ ਤੇ ਭਵਿੱਖ ਦੇ ਵਿੱਚ ਅਸੀਂ ਬਿਲਕੁਲ ਇਹੋ ਜਿਹੀ ਕੋਈ ਵੀ ਗਲਤੀ ਨਹੀਂ ਕਰਾਂਗੇ। ਉਹਨਾਂ ਨੇ ਕਿਹਾ ਜੀ ਕਿ ਅਕਾਲੀ ਦਲ ਬਚਾਓ ਯਾਤਰਾ ਅਸੀਂ ਸ਼ੁਰੂ ਕਰਾਂਗੇ, ਅਕਾਲੀ ਦਲ ਬਚਾਓ ਮੁਹਿੰਮ ਅਸੀਂ ਸ਼ੁਰੂ ਕਰਾਂਗੇ। ਉਧਰ ਸੁਖਬੀਰ ਬਾਦਲ ਹੋਰਾਂ ਨੇ ਅੱਜ ਚੰਡੀਗੜ੍ਹ ਦੇ ਵਿੱਚ ਮੀਟਿੰਗ ਕੀਤੀ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਬੀਜੇਪੀ ਦੇ ਵੱਲੋਂ ਏਜੰਸੀਆਂ ਦੀ ਮਦਦ ਦੇ ਨਾਲ ਅਕਾਲੀ ਦਲ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣੇ ਹੁਣੇ ਇੱਕ ਬਿਆਨ ਆਇਆ ਬਲਵਿੰਦਰ ਸਿੰਘ ਭੂੰਦੜ ਹੋਰਾਂ ਦਾ, ਉਹ ਕਹਿੰਦੇ ਜੀ ਕਿ ਦੇਖੋ ਪੰਜ ਸੱਤ ਬੰਦਿਆਂ ਦਾ ਕੋਈ ਧੜਾ ਨਹੀਂ ਹੁੰਦਾ, ਜੇ ਪੰਜ ਸੱਤ ਬੰਦੇ ਇਕੱਠੇ ਹੋ ਕੇ ਗੱਲ ਕਹਿਣ ਵੀ ਐ ਨਹੀਂ ਐ ਹੁੰਦਾ, ਇਹਨੂੰ ਕੋਈ ਨਹੀਂ ਪੁੱਛਦਾ ਜੀ।
ਹੂੰ ਹੂੰ ਬੰਦੇ ਤਾਂ ਪੰਜ ਸੱਤ ਤੋਂ ਜ਼ਿਆਦਾ ਨੇ। ਤੁਹਾਡੇ ਖਿਆਲ ਦੇ ਮੁਤਾਬਕ ਤੁਹਾਨੂੰ ਲੱਗਦਾ ਕਿ ਇਹਨਾਂ 'ਚ ਕੋਈ ਹੋਰ ਕਾਬਲ ਵਿਅਕਤੀ ਹੈ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਰਿਪਲੇਸ ਕਰ ਸਕੇ?
ਦੇਖੋ ਸਿੰਘ ਸਾਹਿਬ, ਇਹੀ ਬਹੁਤ ਵੱਡਾ ਸਵਾਲ ਹੈਗਾ ਵੀ ਦੇਖੋ ਆਪਾਂ ਸਾਰੇ ਗੱਲ ਕਹਿੰਦੇ ਆ ਸੁਖਬੀਰ ਬਾਦਲ ਨੂੰ ਬਦਲ ਦਿੱਤਾ ਜਾਵੇ, ਸੁਖਬੀਰ ਬਾਦਲ ਨੂੰ ਬਦਲ ਦਿੱਤਾ ਜਾਵੇ, ਸੁਖਬੀਰ ਬਾਦਲ ਨਾ ਹੋਵੇ ਤਾਂ ਪ੍ਰਧਾਨ ਤੇ ਫਿਰ ਆ ਵੀ ਹੋ ਸਕਦਾ, ਆ ਵੀ ਹੋ ਸਕਦਾ, ਪਰ ਫਿਰ ਕੌਣ ਐਸਾ ਚਿਹਰਾ ਹੋਵੇ ਅਕਾਲੀ ਦਲ ਦਾ ਜਿਹੜਾ ਕਿ ਅਕਾਲੀ ਦਲ ਨੂੰ ਬਚਾ ਲੂਗਾ? ਕੀ ਪ੍ਰੇਮ ਸਿੰਘ ਚੰਦੂਮਾਜਰਾ ਹੋਰੀ ਬਚਾਉਣਗੇ, ਮਲੂਕਾ ਸਾਹਿਬ ਬਚਾਉਣਗੇ, ਜਾਂ ਦੱਸੋ ਵੀ ਭਾਈ ਇੱਥੇ ਪਰਮਿੰਦਰ ਸਿੰਘ ਢੀਂਡਸਾ ਹੋਰੀ ਬਚਾਉਣਗੇ, ਜਾਂ ਚਰਨਜੀਤ ਸਿੰਘ ਬਰਾੜ ਸਾਹਿਬ, ਜਾਂ ਕੋਈ ਹੋਰ ਸ਼ਖਸੀਅਤ? ਉਹ ਅਕਾਲੀ ਦਲ ਦੇ ਵਿੱਚ ਕਿਹੜਾ ਚਿਹਰਾ ਹੈ ਜਿਹਦੇ ਉੱਤੇ ਪੰਜਾਬ ਦੇ ਲੋਕ ਅੰਨਾ ਯਕੀਨ ਕਰਦੇ ਤੇ ਆਪਾਂ ਇਹ ਗੱਲ ਕਹੀਏ ਵੀ ਇਹ ਬਹੁਤ ਕਾਬਲ ਆ ਤੇ ਇਹਨਾਂ ਨੂੰ ਮੂਹਰੇ ਕੀਤਾ ਗਿਆ ਤੇ ਹੁਣ ਕਮਾਲ ਹੋ ਜਾਣੀ ਆ? ਇਦਾਂ ਦੇ ਚਿਹਰੇ ਨੂੰ ਪੰਜਾਬ ਦੇ ਲੋਕ ਹਾਲੇ ਵੀ ਭਾਲ ਰਹੇ ਆ। ਹਾਲੇ ਅਕਾਲੀ ਦਲ ਦੇ ਵਿੱਚ ਕੋਈ ਇਦਾਂ ਦਾ ਪ੍ਰਭਾਵਸ਼ਾਲੀ ਚਿਹਰਾ ਲੱਭ ਨਹੀਂ ਰਿਹਾ ਵੀ ਸੁਖਬੀਰ ਦੀ ਥਾਂ ਦੇ ਉੱਤੇ ਜੇਕਰ ਆਹ ਹੋਵੇ ਤਾਂ ਅਕਾਲੀ ਦਲ ਬਚ ਜੂਗਾ ਜੀ।
ਬੀਬੀ ਜਗੀਰ ਕੌਰ ਹੋਰਾਂ ਦੀ ਕੀ ਪੋਜੀਸ਼ਨ ਹੈ?
ਦੇਖੋ ਉਹਨਾਂ ਦੀ ਪੋਜੀਸ਼ਨ ਵਧੀਆ ਹੈਗੀ ਕਿ ਮੈਂ ਪੋਜੀਸ਼ਨ ਦੇ ਵਿੱਚ ਨਹੀਂ ਕੋਈ ਨੁਕਸ ਕੱਢਦਾ, ਪਰ ਗੱਲ ਇਹ ਕਿ ਇਸ ਵੇਲੇ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਣਾ, ਹਰ ਵਰਗ ਦੀ ਸੰਤੁਸ਼ਟੀ ਲਈ ਕੰਮ ਕਰਨਾ, ਰੁੱਸਿਆਂ ਨੂੰ ਨਾਲ ਮਿਲਾ ਕੇ ਚੱਲਣਾ, ਇਹ ਇੱਕ ਚੁਣੌਤੀ ਵਾਲੀ ਗੱਲ ਹੈਗੀ ਆ। ਉਹ ਦੇਖੋ ਔਰਤਾਂ ਦੀ ਅਗਵਾਈ ਕਰਨ ਵਾਲਿਆਂ ਦੇ ਵਿੱਚ ਇੱਕ ਉਹ ਵੀ ਆ, ਪਰ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਅੱਜ ਦੇਖੋ ਢੀਂਡਸਾ ਗਰੁੱਪ ਆ, ਉਹ ਪਿੱਛੇ ਜੇ ਪਾਰਟੀ ਦੇ ਵਿੱਚ ਸ਼ਾਮਲ ਹੋਇਆ, ਰਲੇਵਾਂ ਕਰ ਲਿਆ, ਅੱਜ ਉਹ ਦੇਖੋ ਜੀ ਬਗਾਵਤ ਵਾਲੇ ਪਾਸੇ ਆ। ਬੀਬੀ ਜਗੀਰ ਕੌਰ ਨੂੰ ਘਰ ਦੇ ਵਿੱਚ ਜਾ ਕੇ ਮਨਾਇਆ ਸੀ, ਅੱਜ ਉਹ ਬਗਾਵਤ ਵਾਲਿਆਂ ਦੇ ਪਾਸੇ ਆ। ਸੋ ਇਸ ਤਰੀਕੇ ਦੀਆਂ ਖਬਰਾਂ ਬਹੁਤ ਆ। ਚਰਨਜੀਤ ਬਰਾੜ ਓਐਸਡੀ ਰਹੇ ਆ, ਪਰ ਹੁਣ ਜਦੋਂ ਚੱਕਰ ਪੈ ਗਿਆ ਉਹ ਅੱਜ ਬਗਾਵਤ ਵਾਲਿਆਂ ਦੇ ਪਾਸੇ ਆ। ਇਹਨੂੰ ਬਗਾਵਤ ਕਹਿ ਲਈਏ, ਪਾਰਟੀ ਨੂੰ ਬਚਾਉਣ ਦੀ ਕੋਸ਼ਿਸ਼ ਕਰਨ ਵਾਲੇ ਕਹਿ ਲਈਏ, ਕੁਝ ਵੀ ਕਹਿ ਲਈਏ, ਪਰ ਅਕਾਲੀ ਦਲ ਦੇ ਵਿੱਚ ਸਭ ਕੁਝ ਚੰਗਾ ਨਹੀਂ ਚੱਲ ਰਿਹਾ ਜੀ।
ਅੱਛਾ, ਗਿੱਦੜਬਾਹੇ ਤੋਂ ਚੋਣ ਕੌਣ ਲੜ ਰਿਹਾ ਜੀ?
ਦੇਖੋ, ਚੋਣਾਂ ਲੜਨਾ ਨਹੀਂ ਲੜਨਾ ਚਲੋ ਸਭ ਦੀ ਆਪੋ ਆਪਣੀ ਮਰਜ਼ੀ ਹੈ ਸਿੰਘ ਸਾਹਿਬ, ਪਰ ਕਈ ਵਾਰ ਨਾ ਕਈ ਤਰ੍ਹਾਂ ਦੀ ਹੈਰਾਨੀਜਨਕ ਖਬਰਾਂ ਆਉਂਦੀਆਂ ਵੀ ਭਾਈ ਕੋਈ ਵੀ ਫੈਸਲਾ ਹੋ ਸਕਦਾ ਆਉਂਦੇ ਸਮੇਂ ਦੇ ਵਿੱਚ, ਕੋਈ ਵੀ ਕਿਤੋਂ ਵੀ ਚੋਣ ਲੜ ਸਕਦਾ ਵੈਸੇ ਤਾਂ, ਪਰ ਅੰਮ੍ਰਿਤਪਾਲ ਸਿੰਘ ਹੋਰੀ ਜੇਲ੍ਹ ਦੇ ਵਿੱਚ ਬੈਠੇ ਜਿੱਤੇ ਆ। ਤੇ ਹੁਣ ਅੱਜ ਖਬਰ ਆਈ ਜੀ ਜਿਹੜਾ ਪ੍ਰਧਾਨ ਮੰਤਰੀ ਬਾਜੇਕੇ, ਜਿਹੜਾ ਕਿ ਅੰਮ੍ਰਿਤਪਾਲ ਦਾ ਸਾਥੀ ਹੈ, ਜਿਹੜਾ ਕਿ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਹੈ, ਉਹਨਾਂ ਦੇ ਪਰਿਵਾਰ ਨੇ ਗੱਲ ਕਹਿਤੀ ਹੈ ਵੀ ਗਿੱਦੜਬਾਹੇ ਤੋਂ ਚੋਣ ਲੜੀ ਜਾਊਗੀ ਪ੍ਰਧਾਨ ਮੰਤਰੀ ਬਾਜੇਕੇ ਦੇ ਵੱਲੋਂ, ਉਹ ਲੜਨਗੇ ਜੀ ਜ਼ਿਮਨੀ ਚੋਣ ਨੂੰ। ਸੋ ਇਹ ਦੇਖੋ ਜੀ ਵਕਤ ਦੱਸੂਗਾ ਵੀ ਭਾਈ ਪਹਿਲਾਂ ਤਾਂ ਇਹ ਸੋਚਣਾ ਚਾਹੀਦਾ ਜੀ ਕਿ ਅੰਮ੍ਰਿਤਪਾਲ ਦੇ ਪੱਖ ਦੇ ਵਿੱਚ ਅਚਾਨਕ ਇੱਕ ਮੁਹਿੰਮ ਬਣੀ ਤੇ ਇਸ ਕਰਕੇ ਮੁਹਿੰਮ ਬਣੀ ਕਿਉਂਕਿ ਬਹੁਤ ਸਾਰੀਆਂ ਪੰਥਕ ਜਥੇਬੰਦੀਆਂ, ਪਰਿਵਾਰਕ ਮੈਂਬਰ, ਖਡੂਰ ਸਾਹਿਬ ਦੇ ਲੋਕ ਤੇ ਕਈ ਹੋਰ ਅੰਦਰ ਖਾਤੇ ਸਿਆਸੀ ਪਾਰਟੀਆਂ ਇਹ ਚਾਹੁੰਦੀਆਂ ਸੀ ਕਿ ਅੰਮ੍ਰਿਤਪਾਲ ਜਿੱਤੇ, ਪਰ ਇੱਕਦਮ ਐਲਾਨ ਕਰ ਦੇਣਾ ਵੀ ਭਾਈ ਸਾਡੇ ਪਰਿਵਾਰ ਦਾ ਮੈਂਬਰ ਹੋਊਗਾ ਖੜੂਗਾ। ਸੋ ਪਹਿਲਾਂ ਤਾਂ ਸਾਰੀਆਂ ਜਥੇਬੰਦੀਆਂ ਨੂੰ ਨਾਲ ਰਲਾਉਣਾ ਪੈਣਾ, ਫਿਰ ਗੱਲ ਬਣਦੀ ਹੈ। ਉਧਰ ਹੁਣ ਇਹ ਵੀ ਕਹੀ ਜਾਂਦੇ ਲੋਕ ਵੀ ਭਾਈ ਜਿਹੜੀਆਂ ਬਾਕੀ ਵੱਖ-ਵੱਖ ਥਾਵਾਂ ਦੇ ਉੱਤੇ ਚੋਣਾਂ ਹੋਣਗੀਆਂ, ਤਿੰਨ ਹੋਰ ਥਾਵਾਂ ਦੇ ਉੱਤੇ ਆਉਂਦੇ ਸਮੇਂ 'ਚ, ਉੱਥੇ ਵੀ ਡਿਬਰੂਗੜ੍ਹ ਵਾਲੇ ਬੰਦੇ ਖੜੇ ਕਰਨੇ ਚਾਹੀਦੇ।
ਹੂੰ ਹੂੰ ਤੇ ਬਾਕੀ ਕਿਸਾਨਾਂ ਨੇ ਸ਼ੰਭੂ ਦੇ ਜਿਹੜੇ ਅੰਦੋਲਨ ਬਾਰੇ ਕੀ ਗੱਲਬਾਤ ਕੀਤੀ ਹੈ ਕਿ ਬਦਨਾਮ ਕੀਤਾ ਜਾ ਰਿਹਾ ਅੰਦੋਲਨ?
ਹਾਂ ਬਿਲਕੁਲ ਜੀ, ਕਿਸਾਨ ਆਗੂ ਇਹ ਗੱਲ ਕਹਿੰਦੇ ਆ ਕਿ ਜਿਸ ਤਰੀਕੇ ਦੇ ਨਾਲ ਸਾਡੀ ਸਟੇਜ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਪਿਛਲੇ ਦਿਨੀ, ਜਿਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਵੱਲੋਂ ਧੱਕਾ ਕੀਤਾ ਗਿਆ ਜਾਂ ਕਰਨ ਦੀ ਕੋਸ਼ਿਸ਼ ਕੀਤੀ ਗਈ, ਸਾਡੀ ਸਟੇਜ ਨੂੰ ਪੱਟਣ ਦੀ ਕੋਸ਼ਿਸ਼ ਕੀਤੀ ਗਈ, ਉਹ ਕਹਿੰਦੇ ਜੀ ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਦਾ ਹਿੱਸਾ ਹੈਗਾ। ਉਹ ਕਹਿੰਦੇ ਜੀ ਕਿ ਇਹਨਾਂ ਦੇ ਵੱਲੋਂ ਸਾਡੇ ਖਿਲਾਫ ਸਾਜ਼ਿਸ਼ ਰਚੀ ਜਾ ਰਹੀ ਹੈ। ਉਹਨਾਂ ਨੇ ਕਿਹਾ ਜੀ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ। ਉਹ ਕਹਿੰਦੇ ਜੀ ਕਿ ਸਾਨੂੰ ਬਦਨਾਮ ਨਾ ਕੀਤਾ ਜਾਵੇ, ਸਾਡੀਆਂ ਮੰਗਾਂ ਮੰਨੀਆਂ ਜਾਣ, ਅਸੀਂ ਘਰੋਂ ਘਰੀ ਜਾਣ ਨੂੰ ਤਿਆਰ ਹਾਂ।
ਤੇ ਐਸ ਜੀ ਪੀ ਸੀ ਨੇ ਕੀ ਨਵੇਂ ਰੂਲਸ ਕੀ ਬਣਾਏ ਨੇ ਜੀ?
ਇੱਕ ਤਾਂ ਜਾਣਕਾਰੀ ਇਹ ਵੀ ਜਿਹੜੀ ਕੁੜੀ ਦੇ ਵੱਲੋਂ ਆਪਾਂ ਜਾਣਦੇ ਪਿਛਲੇ ਦਿਨੀ ਅਰਚਨਾ ਮਕਵਾਨਾ ਦੇ ਵੱਲੋਂ ਤੇ ਉੱਥੇ ਦਰਬਾਰ ਸਾਹਿਬ ਦੇ ਵਿੱਚ ਯੋਗਾ ਕੀਤਾ ਗਿਆ ਸੀਗਾ, ਉਸ ਮਾਮਲੇ ਦੇ ਉੱਤੇ ਅੱਜ ਅੰਮ੍ਰਿਤਸਰ ਦੀ ਪੁਲਿਸ ਨੇ ਕਿਹਾ ਜੀ ਕਿ ਇਸ ਕੁੜੀ ਨੂੰ ਅਸੀਂ ਨੋਟਿਸ ਜਾਰੀ ਕਰਾਂਗੇ, ਇਹਦੇ ਕੋਲੋਂ ਜਵਾਬ ਮੰਗਾਂਗੇ ਤੇ ਉਸ ਤੋਂ ਬਾਅਦ ਅਗਲੀ ਕਾਨੂੰਨੀ ਕਾਰਵਾਈ ਹੋਊਗੀ। ਉਸ ਕੁੜੀ ਨੇ ਗੱਲ ਕਹੀ ਆ ਕਿ ਮੈਨੂੰ ਜਾਨੋਂ ਮਾਰਨ ਦੀਆਂ ਤੇ ਜਬਰ ਜਨਾਹ ਦੀਆਂ ਧਮਕੀਆਂ ਮਿਲ ਰਹੀਆਂ। ਸ਼੍ਰੋਮਣੀ ਕਮੇਟੀ ਇਹ ਗੱਲ ਕਹਿੰਦੀ ਵੀ ਜਿਹਨੇ ਤੁਹਾਨੂੰ ਧਮਕੀਆਂ ਦਿੱਤੀਆਂ, ਜਿਹਨੇ ਜਾਨੋਂ ਮਾਰਨ ਦੀ ਗੱਲ ਕਹੀ ਆ, ਉਹਦੇ ਉੱਤੇ ਬਣਦੀ ਸਰਦੀ ਕਾਰਵਾਈ ਕਰਵਾਵੇ ਤੇ ਉਹਦੇ ਖਿਲਾਫ ਪਰਚਾ ਦਰਜ ਕਰਵਾਵੇ, ਸ਼ਿਕਾਇਤ ਦੇਵੇ ਬਾਈ ਨੇਮ। ਉਧਰ ਅੱਜ ਸ਼੍ਰੋਮਣੀ ਕਮੇਟੀ ਨੇ ਗੱਲ ਕਹਿਤੀ ਆ ਵੀ ਦਰਬਾਰ ਸਾਹਿਬ ਦੇ ਅੰਦਰ ਕੋਈ ਵੀ ਫੋਟੋ ਨਹੀਂ ਖਿੱਚ ਸਕੂਗਾ, ਪਰਕਰਮਾ ਦੇ ਵਿੱਚ ਵੀ ਕੋਈ ਫੋਟੋ ਨਹੀਂ ਖਿੱਚ ਸਕੂਗਾ, ਬਾਹਰ ਗਲਿਆਰੇ ਦੇ ਵਿੱਚ ਖਿੱਚ ਲਓ ਪਰ ਅੰਦਰ ਨਹੀਂ। ਹਾਲਾਂਕਿ ਇਹ ਬਹੁਤ ਵਾਰੀ ਪਹਿਲਾਂ ਵੀ ਫੈਸਲਾ ਹੋਇਆ, ਪਰ ਮੇਰਾ ਖਿਆਲ ਮਹੀਨਾ ਖੰਡ ਮਾੜੀ ਜਿਹੀ ਸਖਤੀ ਰਹਿੰਦੀ ਹੈ, ਬਾਅਦ ਦੇ ਵਿੱਚ ਫਿਰ ਗੱਲ ਉਹੋ ਜਿਹੀ ਹੋ ਜਾਂਦੀ ਹੈ। ਸੋ ਪਰ ਹੁਣ ਉਹਨਾਂ ਨੇ ਗੱਲ ਕਹੀ ਹੈ ਜੀ ਕਿ ਇਹ ਫੈਸਲਾ ਬਦਲਿਆ ਨਹੀਂ ਜਾਊਗਾ। ਦੂਜੀ ਗੱਲ ਇਹ ਵੀ ਸਰੋਵਰ ਦੇ ਵਿੱਚ ਕੋਈ ਵੀ ਸਾਬਣ ਜਾਂ ਸ਼ੈਂਪੂ ਲਾ ਕੇ ਇਸ਼ਨਾਨ ਨਹੀਂ ਕਰੂਗਾ ਤੇ ਨਾ ਹੀ ਤੈਰਾਕੀ ਕੀਤੀ ਜਾਊਗੀ। ਤੇ ਬਾਕੀ ਕੁਝ ਜਿਹੜੇ ਪਹਿਲਾਂ ਵਾਲੇ ਨਿਯਮਾਂ ਵੀ ਭਾਈ ਸਿਰ ਢੱਕ ਕੇ ਅੰਦਰ ਜਾਣਾ, ਕੋਈ ਵੀ ਹੋਸ਼ੀ ਹਰਕਤ ਨਹੀਂ ਕਰਨੀ, ਉਹ ਤਾਂ ਚਲੋ ਪਤਾ ਹੀ ਆਪਾਂ ਨੂੰ, ਪਰ ਜਿਹੜੇ ਜਿਹੜੇ ਲੋਕ ਉੱਥੇ ਕੋਈ ਇਲਤਾਂ ਉਲਤਾਂ ਕਰਦੇ, ਰੀਲਾਂ ਰੂਲਾਂ ਬਣਾਉਂਦੇ ਆ, ਉਹਨਾਂ ਨੂੰ ਤਾੜਨਾ ਕੀਤੀ ਗਈ ਹੈ ਜੀ।
ਵੀਲ ਚੇਅਰ ਵਾਲੇ ਲੋਕ ਜਾ ਸਕਦੇ ਆ ਹਲੇ ਵੀ?
ਬਿਲਕੁਲ ਜੀ ਬਿਲਕੁਲ, ਵੀਲ ਚੇਅਰ ਵਾਲਿਆਂ ਨੂੰ ਜਾਣ ਦੇ ਉੱਤੇ ਕੋਈ ਮਨਾਹੀ ਨਹੀਂ, ਕਿਸੇ ਦੇ ਉੱਤੇ ਕੋਈ ਮਨਾਹੀ ਨਹੀਂ, ਬਸ਼ਰਤੇ ਬੰਦਾ ਆਸਥਾ ਤਹਿਤ ਆਵੇ ਤੇ ਮੱਥਾ ਟੇਕਣ ਆਇਆ ਹੋਵੇ ਤੇ ਗੁਰੂ ਘਰ ਦੇ ਵਿੱਚ ਆਇਆ ਹੋਵੇ। ਪਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਆ, ਖਾਸ ਕਰਕੇ ਨਵਾਂ ਪੂਰਾ ਸਿੰਘ ਸਾਹਿਬ, ਮੌਜ ਮਸਤੀ ਵਾਸਤੇ ਜਾਂਦਾ ਸੈਰ ਸਪਾਟੇ ਲਈ, ਵੀ ਚੱਲ ਯਾਰ ਫ੍ਰੀ ਆ ਤੇ ਆਪਾਂ ਚਲੋ ਯਾਰ ਘੁੰਮ ਫਿਰ ਹੀ ਆਉਣੇ, ਨਾਲ ਮੱਥਾ ਟੇਕ ਆਵਾਂਗੇ। ਉਹ ਨਾਲੇ ਦਰਬਾਰ ਸਾਹਿਬ ਜਾਓ ਨੇ ਜਾਂ ਦੁਰਗਿਆਣਾ ਮੰਦਿਰ ਜਾਓ ਨੇ ਜਾਂ ਕਿਤੇ ਵੀ ਹੋਰ ਕਿਸੇ ਵੀ ਧਾਰਮਿਕ ਥਾਂ ਤੇ, ਆਸਥਾ ਘੱਟ ਤੇ ਸੈਰ ਸਪਾਟਾ ਮਟਰ ਗਸ਼ਤੀ ਵੱਧ, ਤੇ ਰੀਲਾਂ ਰੂਲਾਂ ਬਣਾ ਲਈਏ ਤੇ ਭਾਈ ਵੀਡੀਓ ਵੂਡੀਓ ਬਣਾ ਲਈਏ, ਇਸ ਚੱਕਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਵੱਡੀ ਗਿਣਤੀ 'ਚ ਲੋਕ ਜਾਂਦੇ ਆ।
ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਪੰਜਾਬ ਦੇ ਵਿੱਚ ਮੌਸਮ ਅੱਜ ਕਾਫੀ ਗਰਮ ਸੀਗਾ ਜੀ। ਅੱਜ ਪੰਜਾਬ ਦੇ ਵਿੱਚ ਗਰਮੀ ਨੇ ਚੰਗਾ ਰੰਗ ਪੇਸ਼ ਕੀਤਾ ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ ਅਠਤਾਲੀ ਘੰਟੇ ਦੇ ਵਿੱਚ ਮੀਂਹ ਕਣੀ ਦੀ ਸੰਭਾਵਨਾ ਕੋਈ ਨਹੀਂ। ਅੱਜ ਜਦੋਂ ਆਪਾਂ ਇਸ ਵੇਲੇ ਖਬਰਾਂ ਪੇਸ਼ ਕਰ ਰਹੇ ਹਾਂ, ਪੂਰਾ ਤਾਜ਼ਾ ਜਿਵੇਂ ਗੁੰਮਸੁੰਮ ਜਿਹਾ ਹੁੰਦਾ ਮੌਸਮ, ਇਸ ਤਰੀਕੇ ਦੇ ਨਾਲ ਆ। ਪੰਜਾਬ ਦੇ ਵਿੱਚ ਤਰਤਾਲੀ ਤੋਂ ਲੈ ਕੇ ਚੁਤਾਲੀ ਡਿਗਰੀ ਤੱਕ ਟੈਂਪਰੇਚਰ ਸੀਗਾ ਜੀ।
ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ, ਮਿਹਰਬਾਨੀ।
Red F M.